ਤੁਸੀਂ ਦੇਖ ਰਹੇ ਹੋ ਤਸਵੀਰਾਂ, ਪਿੰਡ 'ਚ ਆਇਆ ਪ੍ਰਸ਼ਾਸਨ ਪਰ ਕਿਸਾਨਾਂ ਨੇ ਖਦੇੜ ਲਿਆ ਪ੍ਰਸ਼ਾਸਨ ਨੂੰ। ਅੱਥਰੂ ਗੈਸ ਦੇ ਗੋਲੇ ਚੱਲ ਰਹੇ ਨੇ। ਪ੍ਰਸ਼ਾਸਨ ਅਤੇ ਕਿਸਾਨ ਆਹਮਣੇ ਸਾਹਮਣੇ, ਪ੍ਰਸ਼ਾਸਨ ਅਤੇ ਕਿਸਾਨ ਇੱਟਾਂ ਰੋੜੇ ਚੱਲ ਰਹੇ ਨੇ, ਪ੍ਰਸ਼ਾਸਨ ਵੀ ਇੱਟਾਂ ਰੋੜੇ ਚਲਾ ਰਿਹਾ ਏ। ਤੁਸੀਂ ਦੇਖ ਰਹੇ ਹੋ ਜਿਉਂਦ ਪਿੰਡ ਆ Bathinda ਏ ਜ਼ਿਲ੍ਹੇ ਦਾ, ਪ੍ਰਸ਼ਾਸਨ ਪਿੰਡ ਦੇ ਵਿੱਚ ਆ ਕੇ ਇੱਟਾਂ ਰੋੜੇ ਚਲਾ ਰਿਹਾ ਏ। ਵਿੱਚ ਆ ਕੇ ਇਹ ਦੇਖੋ ਹਾਲਾਤ ਕਿਸਾਨਾਂ ਦੇ।
ਇੱਥੇ ਸਾਡੇ ਬੈਠਿਆਂ ਤੇ ਆ ਰੋੜੇ ਮਾਰਦੇ ਆ, ਅੱਥਰੂ ਗੈਸ ਦੇ ਗੋਲੇ ਸਿੱਟੇ। ਸਾਡੇ ਇੱਕ ਬੰਦੇ ਦਾ ਹੱਥ ਪਾੜਤਾ ਮਾਰ ਕੇ ਅੱਥਰੂ ਗੈਸ ਆ।
ਓਏ ਅੱਗੇ ਨਾ ਜਾਓ, ਲੋਕ ਏਕਤਾ ਜਿੰਦਾਬਾਦ। ਇੱਧਰ ਆ ਜਾਓ, ਇੱਧਰ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ।
ਹਾਂ, ਬੰਦ ਹੋ ਗਿਆ।
ਜੋ ਕਿ ਪਿੰਡ ਤੋਂ ਜਿੱਥੇ ਕਿਸਾਨਾਂ ਵੱਲੋਂ ਇਕੱਠ ਕੀਤਾ ਗਿਆ ਸੀ, ਸੋ ਪਿੰਡ ਦੇ ਵਿੱਚ ਆ ਕੇ ਪ੍ਰਸ਼ਾਸਨ ਵੱਲੋਂ ਅੱਥਰੂ ਗੈਸ ਦੇ ਗੋਲੇ ਦਾਗੇ ਗਏ ਨੇ ਕਿਸਾਨਾਂ ਤੇ। ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਪੁਲਿਸ ਪ੍ਰਸ਼ਾਸਨ ਅੱਗੇ, ਕਿਸਾਨ ਮਗਰ। ਕਿਸਾਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਅੱਗੇ ਲਾ ਲਿਆ। ਤੁਸੀਂ ਤਸਵੀਰਾਂ ਦੇਖਦੇ ਹੋ, ਆਹ ਦੇਖੋ। ਸੋ ਪਿੰਡ ਦੇ ਵਿੱਚ ਪ੍ਰਸ਼ਾਸਨ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਪਿੰਡ 'ਚ ਆਇਆ ਪ੍ਰਸ਼ਾਸਨ ਪਰ ਕਿਸਾਨਾਂ ਨੇ ਖਦੇੜ ਲਿਆ ਪ੍ਰਸ਼ਾਸਨ ਨੂੰ। ਕਿਸਾਨਾਂ ਨੂੰ ਰੋਕਣ ਦੇ ਲਈ ਪਿੰਡ ਦੇ ਵਿੱਚ ਪ੍ਰਸ਼ਾਸਨ ਪਹੁੰਚਿਆ।
ਮਾਰਿਓ ਨਾ, ਮਾਰਿਓ ਨਾ, ਫੜ ਲਓ, ਮਾਰਿਓ ਮਾਰਿਓ ਨਾ, ਮਾਰਿਓ ਨਾ, ਮਾਰਿਓ ਨਾ, ਓ ਮਾਰਿਓ ਨਾ, ਫੜ ਕੇ ਨਹੀਂ ਮਾਰਿਓ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਇਸ ਸਮੇਂ।
ਪ੍ਰਸ਼ਾਸਨ ਨੇ ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਪ੍ਰਸ਼ਾਸਨ ਕਿਸਾਨਾਂ ਦੇ ਅੱਗੇ ਭੱਜ ਰਿਹਾ ਹੈ। ਪ੍ਰਸ਼ਾਸਨ ਕਿਸਾਨਾਂ ਦੇ ਅੱਗੇ ਭੱਜ ਰਿਹਾ ਹੈ। ਪਿੰਡ ਦੇ ਵਿੱਚ ਆ ਕੇ ਕਿਸਾਨਾਂ ਤੇ ਬੈਠੇ ਤੇ ਸ਼ਾਂਤਮਈ ਬੈਠੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਚਲਾਏ ਪ੍ਰਸ਼ਾਸਨ ਨੇ। ਸ਼ਾਂਤਮਈ ਕਿਸਾਨਾਂ ਤੇ ਬੈਠੇ ਤੇ ਗੋਲੇ ਚਾਹੇ ਚਲਾਏ ਪ੍ਰਸ਼ਾਸਨ ਨੇ। ਤੁਸੀਂ ਦੇਖ ਰਹੇ ਹੋ, ਅੱਥਰੂ ਗੈਸ ਦੇ ਗੋਲੇ ਚੱਲ ਰਹੇ ਨੇ। ਪ੍ਰਸ਼ਾਸਨ ਅਤੇ ਕਿਸਾਨ ਆਹਮਣੇ ਸਾਹਮਣੇ, ਪ੍ਰਸ਼ਾਸਨ ਅਤੇ ਕਿਸਾਨ ਆਹਮੋ ਸਾਹਮਣੇ। ਪਿੰਡ ਚੌਂਕੇ ਦੀਆਂ
ਉਹ ਮੂਰ ਦੀ ਹੋ ਜਾ, ਮੂਰ ਦੀ।
ਪ੍ਰਸ਼ਾਸਨ ਅਤੇ ਕਿਸਾਨ ਆਹਮੋ ਸਾਹਮਣੇ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਪਿੰਡ ਦੇ ਵਿੱਚ ਜੋ ਹਾਲਾਤ ਹੋਏ ਨੇ, ਪਿੰਡ ਦੇ ਵਿੱਚ ਜੋ ਹਾਲਾਤ ਹੋਏ ਨੇ, ਤੁਸੀਂ ਤਸਵੀਰਾਂ ਦੇਖ ਰਹੇ ਹੋ। ਇੱਕ ਸਾਈਡ ਤੇ ਪ੍ਰਸ਼ਾਸਨ ਹੈ, ਇੱਕ ਸਾਈਡ ਤੇ ਕਿਸਾਨ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਇੱਟਾਂ ਰੋੜੇ ਚੱਲ ਰਹੇ ਨੇ। ਬਰਨਾਲਾ ਦਾ ਪਿੰਡ ਆ, ਕਿਹੜਾ ਪਿੰਡ ਆ ਵੀਰੇ ਇਹ?
ਜੌਂਦ ਪਿੰਡ ਹੈ ਜੀ।
ਜੌਂਦ ਪਿੰਡ ਦੇ ਵਿੱਚ ਪ੍ਰਸ਼ਾਸਨ ਸ਼ਾਂਤੀ ਨਾਲ ਬੈਠੇ ਸੀ, ਅੱਗੇ ਵਧਣ ਲਈ ਇਕੱਠੇ ਹੋ ਰਹੇ ਸੀ, ਪਰ ਪਿੰਡ ਦੇ ਵਿੱਚ ਆ ਕੇ ਪ੍ਰਸ਼ਾਸਨ ਵੱਲੋਂ ਪਿੰਡ ਜੌਂਦ ਦੇ ਵਿੱਚ ਪ੍ਰਸ਼ਾਸਨ ਵੱਲੋਂ ਕਿਸਾਨਾਂ ਤੇ ਸ਼ਾਂਤ ਬੈਠਿਆਂ ਤੇ ਗੋਲਾਬਾਰੀ ਕੀਤੀ ਗਈ ਹੈ। ਅੱਥਰੂ ਗੈਸ ਦੇ ਗੋਲੇ ਛੱਡੇ ਗਏ ਨੇ। ਪੂਰੇ ਪਿੰਡ ਦਾ ਮਾਹੌਲ ਹੈ ਜਿਹੜਾ ਤਣਾਅਪੂਰਨ ਕਰ ਦਿੱਤਾ ਗਿਆ ਪਿੰਡ ਦੇ ਵਿੱਚ ਆ ਕੇ।
ਇੱਕ ਸਾਈਡ ਤੇ ਕਿਸਾਨ, ਇੱਕ ਸਾਈਡ ਤੇ ਪ੍ਰਸ਼ਾਸਨ। ਕਿਸਾਨ ਇਕੱਠੇ ਹੋ ਰਹੇ ਸੀ Bathinda ਏ ਵਧਣ ਦੇ ਲਈ, ਪਰ ਪ੍ਰਸ਼ਾਸਨ ਨੇ ਆ ਕੇ ਉੱਥੇ ਪਿੰਡ ਦੇ ਵਿੱਚ ਗੋਲਾਬਾਰੀ ਕਰਤੀ ਕਿਸਾਨਾਂ ਤੇ। ਹਾਂਜੀ। ਗੋਲੇ ਚਲਾਏ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ। ਇਹ ਤਾਂ ਜੀ ਪਿੰਡ ਦਾ ਵੀ ਨੁਕਸਾਨ ਹੋ ਸਕਦਾ।
ਹਾਂ, ਹੋ ਸਕਦਾ ਬਹੁਤ ਬੱਚਾ ਦਾ।
ਇਹ ਤਾਂ ਪਿੰਡ ਦੇ ਵਿੱਚ ਆ ਕੇ ਪ੍ਰਸ਼ਾਸਨ ਵੱਲੋਂ ਏਦਾਂ ਕੀਤਾ ਜਾਣਾ ਬਹੁਤ ਗਲਤ ਆ। ਆਹ ਦੇਖੋ, ਰੋੜੇ ਚੱਲ ਰਹੇ ਨੇ ਜੀ, ਇੱਕ ਸਾਈਡ ਤੇ ਪ੍ਰਸ਼ਾਸਨ, ਇੱਕ ਸਾਈਡ ਤੇ ਕਿਸਾਨ।
ਕੀ ਕੋ ਕਰਾਈ ਜਾਂਦਾ ਕਹਿੰਦੇ?
ਤੇ ਜਿਹੜੀ ਕਹਿੰਦੀ ਸੀਗੀ ਨਾ ਉਹ
ਓ ਹੋ ਕੀ ਕੋ ਉੱਤੋਂ ਦੀ ਹੋ ਜਾ ਯਾਰ, ਕਿੰਨੇ ਕਿੱਡਾ।
ਸੋ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਇੱਟਾਂ ਰੋੜੇ ਚੱਲ ਰਹੇ ਨੇ, ਪ੍ਰਸ਼ਾਸਨ ਵੀ ਇੱਟਾਂ ਰੋੜੇ ਚਲਾ ਰਿਹਾ ਏ। ਤੁਸੀਂ ਦੇਖ ਰਹੇ ਹੋ ਜਿਉਂਦ ਪਿੰਡ ਆ Bathinda ਏ ਜ਼ਿਲ੍ਹੇ ਦਾ, ਪ੍ਰਸ਼ਾਸਨ ਪਿੰਡ ਦੇ ਵਿੱਚ ਆ ਕੇ ਇੱਟਾਂ ਰੋੜੇ ਚਲਾ ਰਿਹਾ ਏ। ਲੋਕਾਂ ਦੀ ਰੱਖਿਆ ਦੇ ਲਈ ਜਿਹੜਾ ਪ੍ਰਸ਼ਾਸਨ ਹੁੰਦਾ ਏ, ਉਹ ਪਿੰਡ ਦੇ ਵਿੱਚ ਆ ਕੇ ਪਿੰਡ ਦੇ ਲੋਕਾਂ ਤੇ ਗੋਲੇ ਚਲਾ ਰਿਹਾ ਏ। ਪਿੰਡ ਦੇ ਵਿੱਚ ਇਦਾਂ ਦਾ ਮਾਹੌਲ ਬਣਾਉਣਾ ਕਿਤੇ ਨਾ ਕਿਤੇ ਕੋਈ ਵੱਡਾ ਨੁਕਸਾਨ ਆ। ਜਿਹੜੇ ਲੋਕ ਘਰਾਂ ਦੇ ਵਿੱਚ ਨੇ, ਉਹਨਾਂ ਦਾ ਹੋ ਸਕਦਾ ਹੈ। ਅੱਥਰੂ ਗੈਸ ਦੇ ਗੋਲੇ ਚਲਾਏ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੱਟਾਂ ਰੋੜੇ ਵੀ ਚਲਾਏ ਜਾ ਰਹੇ ਨੇ ਪ੍ਰਸ਼ਾਸਨ ਵੱਲੋਂ।
ਹਾਂ ਹਾਂ, ਉਹ ਛੱਡ ਉਹਨੇ ਕੋਲੇ ਹਲੇ। ਚਲੋ ਚਲੋ, ਹੋਇਆ ਹੋਇਆ। ਉਹ ਪਾਸੇ ਹੋ ਜਾ।
ਹੋ ਤੇ ਹੋ ਤੇ ਹੋ ਤੇ ਕੱਲਾ।
ਉਹ ਕੋਠਾਂ ਦਾ ਹੈਗੀ ਆ, ਕੋਠਾਂ ਦਾ ਕੋਈ ਥਾਂ ਨਹੀਂ।
ਬੰਦੂਕਾਂ ਨੇ, ਡਾਂਗਾਂ ਨੇ, ਵੱਡੀ ਹਜ਼ਾਰਾਂ ਦੀ ਗਿਣਤੀ ਵਿੱਚ ਫੋਰਸ ਹੈ, ਪਰ ਕਿਸਾਨਾਂ ਦੇ ਕੋਲੇ ਸਿਰਫ ਡਲੇ ਨੇ। ਕਿਸਾਨ ਡਲੇ ਚਲਾ ਰਹੇ, ਪੁਲਿਸ ਉੱਧਰੋਂ ਆਪਣਾ ਜੋ ਉਹਨਾਂ ਦੇ ਕੋਲ ਹੈ ਉਹ ਸਾਰਾ ਕੁਝ ਚਲਾ ਰਹੀ ਹੈ ਤੇ ਹੁਣ ਕਿਸਾਨਾਂ ਦੇ ਉੱਪਰ ਆ ਕੇ।
ਜਿਉਂਦ ਪਿੰਡ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿਸਾਨ ਇਕੱਠੇ ਹੋ ਰਹੇ ਸੀ ਕਿ ਅਸੀਂ Bathinda ਡੀਸੀ ਦਫ਼ਤਰ ਘਿਰਾਓ ਕਰਨ ਜਾਣਾ ਏ, ਪਰ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਗਿਆ। ਪਿੰਡ ਦੇ ਵਿੱਚ ਪ੍ਰਸ਼ਾਸਨ ਵੱਲੋਂ ਆ ਕੇ, ਆਹ ਦੇਖੋ, ਆਹ ਹੱਥ ਕਿਸ ਤਰ੍ਹਾਂ ਪਾਟਿਆ ਮੁੰਡੇ ਦਾ, ਆਹ ਨੌਜਵਾਨ ਦਾ ਹੱਥ ਪਾਟ ਗਿਆ।
ਕਿਸਾਨ ਦਾ ਹੱਥ ਕੱਟਿਆ ਗਿਆ।
ਕਿਸਾਨ ਦਾ ਹੱਥ ਹੈ ਜਿਹੜਾ ਉਹ ਕੱਟਿਆ ਗਿਆ। ਸੋ ਕਿਸਾਨ ਦਾ ਹੱਥ ਹੈ ਜਿਹੜਾ ਉਹ ਕੱਟਿਆ ਗਿਆ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਸੋ ਇੱਕ ਕਿਸਾਨ ਹੈ ਜਿਹੜਾ ਉਹ ਫੱਟੜ ਹੋਇਆ, ਉਹਦਾ ਹੱਥ ਹੈ ਜਿਹੜਾ ਕੱਟਿਆ ਗਿਆ। ਸੋ ਇੱਕ ਸਾਈਡ ਤੇ ਪੁਲਿਸ ਪ੍ਰਸ਼ਾਸਨ ਅਤੇ ਦੂਜੀ ਸਾਈਡ ਤੇ ਕਿਸਾਨ, ਦੇਖ ਰਹੇ ਹੋ ਤਸਵੀਰਾਂ। ਇੱਟਾਂ ਰੋੜੇ ਚੱਲ ਰਹੇ ਨੇ, ਇੱਕ ਕਿਸਾਨ ਹੈ ਜਿਹੜਾ ਫੱਟੜ ਹੋਇਆ ਏ। ਅੱਥਰੂ ਗੈਸ ਦੇ ਗੋਲੇ ਚਲਾਏ ਜਾ ਰਹੇ ਨੇ, ਇੱਟਾਂ ਰੋੜੇ ਚੱਲ ਰਹੇ ਨੇ। ਇਹ ਦੇਖੋ।
ਆਪਾਂ ਇੱਧਰ ਆ ਜਾ।
ਸੋ ਤੁਸੀਂ ਜਿਉਂਦ ਪਿੰਡ ਦੀਆਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਪਿੰਡ ਦੇ ਵਿੱਚ ਪ੍ਰਸ਼ਾਸਨ ਵੱਲੋਂ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਚਲਾਏ ਗਏ ਨੇ। ਕਿਸਾਨ ਪਿੰਡ ਦੇ ਵਿੱਚ ਇਕੱਠੇ ਹੋ ਰਹੇ ਸੀ, ਮੀਟਿੰਗ ਕਰ ਰਹੇ ਸੀ ਕਿ ਅੱਗੇ Bathinda ਏ ਵੱਲ ਵਧਣਾ ਹੈ, ਪਰ ਪ੍ਰਸ਼ਾਸਨ ਵੱਲੋਂ ਪਿੰਡ ਦੇ ਵਿੱਚ ਆ ਕੇ, ਇਹ ਦੇਖੋ ਹਾਲਾਤ ਕਿਸਾਨਾਂ ਦੇ, ਕਿਸਾਨਾਂ ਤੇ ਪਿੰਡ ਦੇ ਵਿੱਚ ਆ ਕੇ ਅੱਥਰੂ ਗੈਸ ਦੇ ਗੋਲੇ ਚਲਾਏ ਗਏ ਨੇ ਸ਼ਾਂਤ ਬੈਠੇ ਕਿਸਾਨਾਂ ਤੇ।
ਇਹ ਨਹੀਂ ਧੱਕਾ ਹੈ ਸਰਕਾਰ ਦਾ।
ਕਿਸ ਤਰ੍ਹਾਂ ਦੇਖਦੇ ਹੋ ਜੀ?
ਬਸ ਧੱਕਾ ਹੀ ਹੈ।
ਪ੍ਰਸ਼ਾਸਨ ਦਾ ਜਰਾ ਧੱਕਾ ਗਾ।
ਹਾਂ।
ਇੱਥੇ ਸਾਡੇ ਬੈਠਿਆਂ ਤੇ ਆ ਰੋੜੇ ਮਾਰਦੇ ਆ, ਅੱਥਰੂ ਗੈਸ ਦੇ ਗੋਲੇ ਸਿੱਟੇ। ਸਾਡੇ ਇੱਕ ਬੰਦੇ ਦਾ ਹੱਥ ਪਾੜਤਾ ਮਾਰ ਕੇ ਅੱਥਰੂ ਗੈਸ ਆ। ਆਹ ਸਾਡੀ ਗੱਡੀ ਦਾ ਸ਼ੀਸ਼ਾ ਭੰਨਤਾ ਇੱਥੇ ਖੜੀ ਦਾ। ਮਾਰ ਮਾਰ ਰੋੜੇ ਮੀਂਹ ਵਰਾਤਾ। ਹੁਣ ਜਾਂਦਾ ਭੱਜਦੇ ਨਾ ਖੜ ਜਾਂਦੇ ਫਿਰ।
ਹੁਣ ਚਲੇ ਗਏ ਨੇ?
ਹੈ ਜੀ?
ਹੁਣ ਭੱਜ ਗਏ ਨੇ?
ਹਾਂ, ਹੁਣ ਪਿੱਛੇ ਹਟ ਗਏ ਕੇਰਾਂ।
ਅੱਛਾ, ਸੋ ਕਿਸਾਨਾਂ ਦਾ ਕਹਿਣਾ ਹੈ ਕਿ ਗੱਡੀ ਦਾ ਸ਼ੀਸ਼ਾ ਭੰਨ ਦਿੱਤਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਿਕੰਦਰ ਘੁੰਮਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਮੈਂ ਮੌੜ ਬਲਾਕ ਦਾ ਆਗੂ ਹਾਂ।
ਕਿਸ ਤਰ੍ਹਾਂ ਦੇਖਦੇ ਹੋ ਜੀ ਪ੍ਰਸ਼ਾਸਨ ਦੀ ਕਾਰਵਾਈ ਨੂੰ?
ਪ੍ਰਸ਼ਾਸਨ ਦੀ ਜਿਹੜੀ ਸਰਕਾਰ ਦੀ ਅਣਗਹਿਲੀ ਹੈ, ਕਿਉਂਕਿ ਪ੍ਰਸ਼ਾਸਨ ਨੇ ਜਿਹੜਾ ਇੱਥੇ ਵਾਧਾ ਕੀਤਾ ਹੈ, ਜਿਹੜਾ ਸਾਡੇ ਕਿਸਾਨਾਂ ਤੇ ਜਿਹੜੀ ਅਸੀਂ ਜਿਹੜਾ ਅੱਜ ਪ੍ਰੋਗਰਾਮ ਸੀ Bathinda ਏ ਦਾ ਸੀਗਾ ਰੋਸ ਮਾਰਚ ਦਾ, ਜਿਸ ਨੂੰ ਲੈ ਕੇ ਪਿੰਡ ਦੇ ਵਿੱਚ Police ਵੜੀ ਆ। Police ਨੇ ਧੱਕੇ ਨਾਲ ਆ ਸਾਡੇ ਮਜ਼ਦੂਰਾਂ ਦੇ ਘਰਾਂ ਦੇ ਵਿੱਚ ਗੋਲੇ, ਜਿਹੜੇ ਬਹੁਤ ਸਾਰੇ ਸਾਡੇ ਮਰੀਜ਼ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਨਿੱਕੇ ਨਿੱਕੇ ਬੱਚੇ ਆ, ਉਹਨਾਂ ਦੇ ਉੱਤੇ ਵੀ ਅੱਥਰੂ ਗੈਸ ਦੇ ਗੋਲੇ ਸੁੱਟੇ ਆ। ਲਗਾਤਾਰ Police ਦਾ ਜਿਹੜਾ ਸਰਕਾਰ ਦੀ ਨਾਕਾਮੀ ਹੈ, ਇਹ ਜਿਹੜਾ ਇਹ ਆਉਣ ਵਾਲਾ ਸਮਾਂ ਜਿਹੜਾ ਇਹ ਕੰਧ ਤੇ ਲਿਖਿਆ ਪੜ੍ਹ ਲੈ ਸਰਕਾਰ। ਅਸੀਂ ਨਾ ਦਬੀਏ ਨਾ ਡਰੀਏ। ਠੀਕ ਆ, ਸਰਕਾਰ ਵੱਡੀ ਹੈ, ਪਰ ਜੇ ਸਾਡੇ ਘਰਾਂ ਦੇ ਵਿੱਚ
ਪਿੰਡ ਦੇ ਵਿੱਚ ਏਦਾਂ ਆ ਕੇ ਕਰਨਾ ਜੀ, ਪਿੰਡ ਦੇ ਵਿੱਚ ਇਦਾਂ ਦਾ ਕਰਨਾ ਕਿਸ ਤਰ੍ਹਾਂ ਦੇਖਦੇ ਹੋ? ਪਿੰਡ 'ਚ ਪਿੰਡ ਦੇ ਲੋਕ ਵੀ ਨੇ, ਬੱਚੇ ਵੀ ਨੇ, ਬਜ਼ੁਰਗ ਵੀ ਨੇ।
ਦੇਖੋ ਜੀ, ਪਿੰਡ ਦੇ ਵਿੱਚ ਆਏ ਬੈਠਿਆਂ ਤੇ ਹਮਲਾ ਕਰਨਾ, ਕੋਈ ਇਹ ਕਹਿੰਦੇ ਹੁੰਦੇ ਸਰਕਾਰ ਵੀ ਇਹ ਸੜਕਾਂ ਤੇ ਆਉਂਦੇ ਆ, ਇਹ ਡੀਸੀ ਦਫ਼ਤਰ ਜਾਂਦੇ ਆ। ਅੱਜ ਕੋਈ ਡੀਸੀ ਦਫ਼ਤਰ ਨਹੀਂ ਸੀ, ਅੱਜ ਇੱਥੇ ਕੋਈ ਇੱਥੇ ਵਿਉਂਤਬੰਦੀ ਹੋ ਰਹੀ ਸੀ ਤੇ ਇਹਨਾਂ ਨੇ ਲਗਾਤਾਰ ਜਿੱਦਾਂ ਦਾ ਮਾਹੌਲ ਬਣਾਇਆ, ਮਜ਼ਦੂਰਾਂ ਦੇ ਘਰਾਂ ਦੇ ਵਿੱਚ ਆ ਕੇ ਵੀ ਗੋਲੇ ਸਿੱਟੇ ਤੇ ਨਿੱਕੇ ਨਿੱਕੇ ਬੱਚਿਆਂ ਦੇ ਸਾਡੇ ਕੋਲੇ ਗੋਲੇ ਪਏ ਨੇ। ਇੱਕ ਸਾਡੇ ਨੌਜਵਾਨ ਦਾ ਹੱਥ ਤੇ ਬਹੁਤ ਵੱਡੀ ਚੋਟ ਲੱਗੀ ਹੈ, ਕਿਉਂਕਿ ਲਗਾਤਾਰ ਜਿਹੜੀ ਪ੍ਰਸ਼ਾਸਨ ਜਿਵੇਂ ਚੜ੍ਹ ਕੇ ਆਉਂਦਾ, ਕੋਈ ਉਹਨਾਂ ਨੇ ਗੱਲ ਨਹੀਂ ਕੀਤੀ। ਇਸ ਤਰ੍ਹਾਂ ਜਿਵੇਂ ਕੋਈ ਗੱਲਬਾਤ ਵੀ ਚ ਵੀ ਨਹੀਂ ਆਏ ਉਹ, ਲਗਾਤਾਰ ਅੱਥਰੂ ਗੈਸ ਦੇ ਗੋਲੇ ਤੇ ਜਿੱਥੋਂ ਤੱਕ ਹੋਇਆ ਉਹਨਾਂ ਨੇ ਪੂਰਾ ਜ਼ੋਰ ਲਾਇਆ।
ਹੁਣ ਕਿਸਾਨਾਂ ਦੀ ਅੱਗੇ ਵਿਉਂਤਬੰਦੀ ਕੀ ਹੋਊਗੀ ਜੀ?
ਜਿਹੜਾ ਜਿਵੇਂ ਦੇਖੋ ਜਿੱਦਾਂ ਦੇ ਚੜ੍ਹ ਕੇ ਆਉਂਦੇ ਆ, ਅਸੀਂ ਜਾਨਾਂ ਤਲੀ ਤੇ ਧਰੀ ਫਿਰਦੇ ਹਾਂ, ਅਸੀਂ ਕੁਰਬਾਨੀਆਂ ਦੇਣ ਨੂੰ ਤਿਆਰ ਹਾਂ। ਸਰਕਾਰ ਵੱਡੀ ਆ ਤੇ ਕੋਈ ਤਾਣਾ ਬਾਣਾ ਵੱਡਾ ਹੈ। ਜਿਵੇਂ ਇਹ ਸਾਨੂੰ ਜਿਹੜੀਆਂ ਸਾਡੀਆਂ ਜ਼ਮੀਨਾਂ ਹੈ, ਸਾਡੇ ਕਿੱਤੇ ਨੂੰ ਪੈ ਗਏ, ਜਦੋਂ ਸਾਡੇ ਘਰਾਂ 'ਚ ਆ ਕੇ ਬਹਿ ਗਏ ਪੈ ਗਏ, ਤਾਂ ਫਿਰ ਅਸੀਂ ਕਿਵੇਂ ਬੈਠਾਂਗੇ ਟਿਕ ਕੇ?
ਪ੍ਰਧਾਨ ਜੀ, ਪਿੰਡ ਜਿਹੜਾ ਆਪਣਾ ਜੌਂਦਾਂ ਦੀ ਗੱਲ ਕਰ ਲਈਏ, ਇਹ ਵੀ ਸੰਭੂ ਬਾਰਡਰ ਬਣ ਗਿਆ।
ਇਹ ਤਾਂ ਜੀ ਜਿਹੜਾ ਜਿਵੇਂ ਕਹਿੰਦੇ ਜ਼ਿਲ੍ਹਿਆਂ ਵਾਲਾ ਬਾਗ ਵੇਲੇ ਹੋਇਆ ਸੀ, ਉਸ ਤੋਂ ਵੱਡੀ ਗੱਲ ਹੋ ਗਈ। ਇਹ ਪਹਿਲੀ ਵਾਰ ਹੋਇਆ। ਕੋਈ ਸਰਕਾਰ ਜਿਹੜੇ ਕਹਿੰਦੇ ਹੁੰਦੇ ਸੀ ਵੀ ਧਰਨਾ ਨਹੀਂ ਲੱਗਣ ਦਿੰਦੇ, ਅਸੀਂ ਲੋਕਾਂ ਨੂੰ ਇਹ ਐਂ ਦਿਖਾਉਣਾ ਚਾਹੁੰਦਾ ਸੀ ਭਗਵੰਤ ਮਾਨ ਦੇ, ਇਹਨੇ ਉਹ ਦਿਖਾਤਾ ਵੀ ਹਾਥੀ ਨੂੰ ਦਿਖਾਉਣ ਵਾਲੇ ਦੰਦ ਹੋਰ ਆ, ਖਾਣ ਵਾਲੇ ਹੋਰ ਆ। ਤੇ ਆ ਪਹਿਲੀ ਵਾਰ ਹੋਇਆ 70 ਸਾਲਾਂ 'ਚ ਜਿਹੜੇ ਕਹਿੰਦੇ ਹੁੰਦਾ ਸੀ ਪਿਛਲਿਆਂ ਨੂੰ ਚੰਗਾ ਕਹਾਉਂਦੇ, ਉਹਨੂੰ ਕਹਿੰਦੇ ਸੀ ਆਪਾਂ ਵੀ ਚੰਗਾ ਕਹਾਊਗਾ, ਅੱਜ ਇਹ ਕਹਾ ਗਿਆ ਜਿਉਂਦਾ ਪਿੰਡ ਦੇ ਵਿੱਚ ਆ ਕੇ, ਸ਼ਰੇਆਮ ਪਿੰਡ ਦੇ ਵਿੱਚ ਆ ਕੇ ਸਾਰਾ ਕੁਝ ਕੀਤਾ ਹੈ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਜੀ। ਸੋ ਜੀ ਹੁਣ ਪਿੰਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਪ੍ਰਸ਼ਾਸਨ ਵੱਲੋਂ ਪਿੰਡ ਦੇ ਵਿੱਚ ਆ ਕੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਦਾਗੇ ਗਏ ਨੇ। ਤੇ ਤੁਸੀਂ ਦੇਖ ਰਹੇ ਹੋ ਗੱਡੀ ਦਾ ਸ਼ੀਸ਼ਾ ਜਿਹੜਾ ਉਹ ਭੰਨ ਦਿੱਤਾ ਗਿਆ।
ਬਾਈ ਪੈਰਾਂ 'ਚ ਪਾ ਲਓ ਚੱਪਲਾਂ ਪਾ, ਕੰਚ ਵੱਜ ਜੂ ਫਿਰ।
ਤੁਸੀਂ ਦੇਖ ਰਹੇ ਹੋ ਤਸਵੀਰਾਂ।